ਨਾ ਇੰਨਾ ਟਾਈਮ ਹੋ ਗਿਆ ਤੈਨੂੰ ਆਈ ਨੂੰ, ਨਾ ਤੈਨੂੰ ਸਬਜ਼ੀ ਨਹੀਂ ਬਣਾਉਣੀ ਆਉਂਦੀ ਹਜੇ ਤੱਕ?
ਨਾ ਕੀ ਕਮੀ ਹੈ ਇਹਦੇ ਚ? ਵਧੀਆ ਤਾਂ ਬਣੀ ਹੈ।
ਔਰ ਜਾ, ਤੈਨੂੰ ਮੈਂ ਦੱਸਦਾ ਕੀ ਕਮੀ ਹੈ। ਲੱਗ ਗਿਆ ਪਤਾ ਤੈਨੂੰ ਕੀ ਕਮੀ ਹੈ ਅੱਜ? ਤੈਨੂੰ ਮੈਂ ਕਿੰਨੇ ਵਾਰੀ ਕਿਹਾ, ਮੇਰੇ ਨਾਲ ਜ਼ਬਾਨ ਨਾ ਲੜਾਇਆ ਕਰ, ਜਾਨੋਂ ਮਾਰ ਦੂੰ ਕਿਸੇ ਦਿਨ।
ਕੀ ਹੋਇਆ? ਗੁੱਸੇ ਹੋ ਮੇਰੇ ਨਾਲ?
ਨਹੀਂ, ਮੈਂ ਕਿਉਂ ਗੁੱਸਾ ਹੋਊਂ ਭਲਾ?
ਫਿਰ ਐਂ ਕਿਉਂ ਮੂੰਹ ਬਣਾਇਆ? ਕੋਈ ਗੱਲ ਹੀ ਨਹੀਂ ਕਰਦੇ ਮੇਰੇ ਨਾਲ।
ਕੀ ਦੱਸਾਂ ਯਾਰ, ਘਰ ਦਾ ਉਹੀ ਕਲੇਸ਼। ਮੇਰਾ ਤਾਂ ਜਿਉਣਾ ਦੁੱਭਰ ਹੋਇਆ ਪਿਆ, ਰੋਜ਼ ਕਲੇਸ਼ ਪਾ ਕੇ ਬਹਿ ਜਾਂਦੀ ਆ।
ਯਾਰ, ਕਿੰਨੀ ਬੇਵਕੂਫ ਆ ਉਹ ਤੀਵੀਂ, ਜਿਹੜੀ ਸਾਰਾ ਦਿਨ ਤੇਰੇ ਨਾਲ ਕਲੇਸ਼ ਰੱਖਦੀ ਹੈ। ਤੁਹਾਡੀ ਜਗ੍ਹਾ ਨਾ ਮੈਂ ਹੁੰਦੀ ਤਾਂ ਉਹਨੂੰ ਸਿੱਧੀ ਕਰ ਦਿੰਦੀ। ਤੁਸੀਂ ਤਾਂ ਸ਼ਰੀਫ ਹੀ ਬਾਹਲੇ ਹੋ।
ਉਹ ਇਸੇ ਸ਼ਰੀਫ ਪੁਣੇ ਦਾ ਤਾਂ ਫਾਇਦਾ ਚੱਕਦੀ ਆ ਉਹ ਮੇਰਾ।
ਤੂੰ ਛੱਡ ਉਹਨੂੰ, ਚੱਲ ਆਪਾਂ ਮੂਵੀ ਦੇਖਣ ਚੱਲੀਏ।
ਕਿਹੜੀ ਮੂਵੀ?
ਮੈਂ ਵਿਆਹ ਨਹੀਂ ਕਰਾਉਣਾ ਤੇਰੇ ਨਾਲ।
ਫਿਰ ਨਹੀਂ ਮੈਂ ਜਾਂਦਾ ਮੂਵੀ ਦੇਖਣ।
ਕਿਉਂ?
ਯਾਰ, ਮੈਂ ਤਾਂ ਤੇਰੇ ਨਾਲ ਵਿਆਹ ਕਰਵਾਉਣਾ।
ਓਹੋ ਮੇਰੇ ਭੋਲਿਆ ਪੰਛੀਆ, ਇਹ ਮੂਵੀ ਦਾ ਨਾਮ ਹੈ। ਨਾਲੇ ਜਿੰਨਾ ਟਾਈਮ ਤੇਰੀ ਉਹ ਕਲੇਸ਼ਨ ਘਰ ਵਾਲੀ ਤੇਰੇ ਘਰੇ ਆ ਨਾ, ਆਪਣਾ ਵਿਆਹ ਹੋ ਵੀ ਕਿਵੇਂ ਸਕਦਾ ਹੈ?
ਉਹ ਤੂੰ ਉਹਦੀ ਟੈਨਸ਼ਨ ਨਾ ਲੈ, ਉਹ ਤੋਂ ਤਾਂ ਮੈਂ ਜਲਦੀ ਖਹਿੜਾ ਛੁਡਾ ਲੈਣਾ ਹੁਣ।
ਪਤਾ ਨਹੀਂ ਉਹ ਦਿਨ ਕਦੋਂ ਆਉਣਾ, ਪੂਰੇ 2 ਸਾਲ ਹੋ ਗਏ ਤੁਹਾਨੂੰ ਉਹੀ ਗੱਲ ਕਹਿੰਦਿਆਂ ਨੂੰ।
ਉਹ ਕੋਈ ਨਾ, ਹੁਣ ਬਾਹਲਾ ਟਾਈਮ ਨਹੀਂ ਪੈਂਦਾ। ਤੂੰ ਐਂ ਦੱਸ, ਕਿੱਥੇ ਜਾਣਾ ਫਿਲਮ ਦੇਖਣ?
ਆਪਾਂ ਬਠਿੰਡੇ ਚੱਲਦੇ ਹਾਂ, ਮਿੱਤਲ ਮਾਲ 'ਚ।
ਚਲੋ।
ਚਲੋ।
ਰੋਟੀ ਲਿਆਵਾਂ?
ਨਹੀਂ, ਮੈਂ ਨਹੀਂ ਖਾਣੀ, ਮੈਂ ਬਾਹਰੋਂ ਖਾ ਕੇ ਆਇਆ। ਮੈਨੂੰ ਪਤਾ ਸੀ ਘਰੇ ਤਾਂ ਉਹੀ ਡਬਕਲ ਪਾਣੀ ਮਿਲਣਾ।
ਤੇ ਦੁੱਧ ਲਿਆਵਾਂ?
ਉਹ ਤੂੰ ਜੋ ਲੈਣਾ ਨਾ ਲਿਆ, ਮੇਰਾ ਦਿਮਾਗ ਨਾ ਖਾ, ਜਾ ਵਗ ਜਾ। ਹੈਲੋ, ਹਾਂਜੀ ਜਨਾਬ, ਕੀ ਗੱਲ, ਘਰੇ ਜਾ ਕੇ ਜੀ ਨਹੀਂ ਲੱਗਿਆ ਜੋ ਜਾਂਦੇ ਫੋਨ ਲਾ ਲਿਆ?
ਉਹ ਮੈਂ ਤਾਂ ਤੁਹਾਨੂੰ ਤਾਂ ਫੋਨ ਲਾਇਆ, ਭਲਾ ਪਰਸੋਂ ਕੀ ਆ?
ਪਰਸੋਂ?
ਪਰਸੋਂ, ਅੱਜ ਸੋਮਵਾਰ, ਕੱਲ੍ਹ ਨੂੰ ਮੰਗਲਵਾਰ, ਪਰਸੋਂ ਬੁੱਧਵਾਰ। ਪਰਸੋਂ ਬੁੱਧਵਾਰ ਹੀ ਆ, ਹੋਰ ਕੀ ਹੈ?
ਉਹ ਮੈਨੂੰ ਪਤਾ ਹੀ ਸੀ, ਤੁਹਾਡੇ ਕਿੱਥੋਂ ਯਾਦ ਹੋਣਾ। ਬਰਥਡੇ ਹੈ ਮੇਰਾ ਪਰਸੋਂ।
ਉਹ ਸੱਚੀ? ਉਹ ਮੈਂ ਤਾਂ ਭੁੱਲੇ ਹੀ ਬੈਠਾ ਸੀ।
ਮੈਂ ਤਾਂ ਹੀ ਤਾਂ ਯਾਦ ਕਰਵਾਇਆ ਹੈ।
ਉਹ ਚਲੋ ਵਧੀਆ ਕੀਤਾ ਯਾਦ ਕਰਵਾਤਾ। ਫਿਰ ਦੱਸੋ ਕੀ ਗਿਫਟ ਲੈਣਾ ਐਤਕੀ ਬਰਥਡੇ ਤੇ?
ਉਹ ਗਿਫਟ ਤਾਂ ਮੈਂ ਲੈਣਾ ਹੀ ਲੈਣਾ, ਪਰ ਇਸ ਵਾਰ ਮੈਂ ਸ਼ਾਪਿੰਗ ਕਰਨੀ ਹੈ, ਉਹ ਵੀ ਬਹੁਤ ਸਾਰੀ।
ਉਹ ਕੋਈ ਗੱਲ ਨਹੀਂ, ਜਿੰਨੀ ਮਰਜ਼ੀ ਸ਼ਾਪਿੰਗ ਕਰ ਲਈ। ਉਹ ਨਾਲੇ ਮੇਰਾ ਜੋ ਕੁਛ ਵੀ ਹੈ ਨਾ, ਤੇਰੇ ਹੀ ਹੈ।
ਠੀਕ ਹੈ, ਫਿਰ ਕੱਲ੍ਹ ਆ ਜਿਓ, ਕਰਵਾ ਦਿਓ ਸ਼ਾਪਿੰਗ।
ਠੀਕ ਹੈ, ਆ ਜਾਊਂਗਾ।
ਠੀਕ ਹੈ, ਬਾਏ, ਗੁੱਡ ਨਾਈਟ।
ਚੱਲ ਠੀਕ ਹੈ, ਬਾਏ, ਗੁੱਡ ਨਾਈਟ।
ਨਾ ਕਿਹਦਾ ਫੋਨ ਸੀ?
ਹੁਣ ਤੈਨੂੰ ਜਾਣਕਾਰੀ ਦੇਣੀ ਪਿਆ ਕਰੂ ਵੀ ਕਿਹਦਾ ਫੋਨ ਸੀ, ਕਿਹਦਾ ਨਹੀਂ?
ਮੈਂ ਤੇ ਵੈਸੇ ਪੁੱਛਿਆ ਸੀ।
ਹੁਣ ਦੱਸਾਂ ਕਿ ਸਰ ਜੂਗਾ? ਉਹ ਰਮਨ!
ਆਈ ਜੀ। ਹਾਂਜੀ।
ਬੈਲਟ ਕਿੱਥੇ ਮੇਰੀ?
ਆ ਲਓ। ਨਾ ਕਿਤੇ ਚੱਲੇ ਸੀ?
ਉਹ ਜੇ ਤਿਆਰ ਹੋ ਰਿਹਾ ਤਾਂ ਕਿਤੇ ਜਾ ਹੀ ਰਿਹਾ ਹੋਊਗਾ।
ਮੈਂ ਤੇ ਤਾਂ ਪੁੱਛਿਆ ਸੀ ਕਿ ਸ਼ਹਿਰ ਜਾ ਰਹੇ ਹੋ ਜਾਂ ਕਿਤੇ ਹੋਰ ਜਾ ਰਹੇ ਹੋ।
ਉਹ ਇਹ ਤੈਨੂੰ ਦੱਸ ਕੇ ਜਾਣਾ ਪਿਆ ਕਰੂ ਹੁਣ ਵੀ ਕਿੱਥੇ ਜਾ ਰਿਹਾ? ਸ਼ਹਿਰ ਜਾ ਰਿਹਾ ਹਾਂ, ਦੱਸ ਕੀ ਕੰਮ ਹੈ?
ਮੈਂ ਸੂਟ ਦੀ ਲਾਈਨਿੰਗ ਮੰਗਵਾਉਣੀ ਸੀ, ਮੈਂ ਤਾਂ ਤਾਂ ਪੁੱਛਿਆ ਸੀ।
ਆ ਤੇਰੇ ਫਾਲਤੂ ਖਰਚਿਆਂ ਵਾਸਤੇ ਪੈਸੇ ਹੈ ਨਹੀਂ ਮੇਰੇ ਕੋਲੇ। ਗਾਲੀ ਲੈਣਗੇ ਇਹਨੂੰ।
Deep, thanks.
Thanks ਕਾਹਦੇ ਲਈ?
ਤੁਸੀਂ ਮੈਨੂੰ ਅੱਜ ਇੰਨੀ ਸ਼ਾਪਿੰਗ ਜੋ ਕਰਾਈ ਹੈ, ਉਹਦੇ ਲਈ।
ਲੈ ਫਿਰ ਕੀ ਹੋ ਗਿਆ? ਜੇ ਹੋਰ ਸ਼ਾਪਿੰਗ ਕਰਨੀ ਹੈ ਤਾਂ ਦੱਸ।
ਨਹੀਂ ਨਹੀਂ, ਬਸ ਇੰਨੀ ਬਹੁਤ ਹੈ। ਤੁਸੀਂ ਮੇਰਾ ਕਿੰਨਾ ਖਿਆਲ ਰੱਖਦੇ ਹੋ ਨਾ।
ਪਾਲੀ, ਆਪਣੇ ਦੀ ਕੀਤਾ ਜਾਂਦਾ। ਨਾਲੇ ਤੇਰੇ ਕੋਲ ਹੀ ਆ ਕੇ ਮੇਰੀ ਜ਼ਿੰਦਗੀ ਮੈਨੂੰ ਆਪਣੀ ਜ਼ਿੰਦਗੀ ਲੱਗਦੀ ਹੈ, ਨਹੀਂ ਘਰੇ ਤਾਂ ਮੇਰੀ ਜ਼ਿੰਦਗੀ ਨਰਕ ਹੈ।
ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ ਮੇਰੇ ਹੁੰਦੇ? ਮੈਂ ਹੈਗੀ ਆ ਨਾ ਤੁਹਾਡਾ ਖਿਆਲ ਰੱਖਣ ਲਈ। ਨਾਲੇ ਕੋਈ ਬਣ ਸਕਦਾ ਹੈ ਚੰਗਾ ਹਮਸਫਰ ਤੇ ਦੋਸਤ।
ਸਹੀ ਕਿਹਾ ਪਾਲੀ ਤੂੰ। ਆ ਮੇਰਾ ਘਰਦਿਆਂ ਨੇ ਇਹਦੇ ਨਾਲ ਵਿਆਹ ਕਰਕੇ ਆਪ ਵੱਡੇ ਨਾਲ ਰਲ ਕੇ ਬਹਿ ਗਏ ਤੇ ਮੇਰੀ ਜ਼ਿੰਦਗੀ ਨਰਕ ਬਣਾਤੀ।
ਚਲ ਜੋ ਹੋ ਗਿਆ ਉਹਦੇ ਬਾਰੇ ਸੋਚਣਾ ਛੱਡ, ਹੁਣ ਅੱਗੇ ਬਾਰੇ ਸੋਚ ਜੋ ਆਪਾਂ ਕਰਨਾ। ਚੱਲ ਹੁਣ ਏਦਾਂ ਕਰ, ਕਿਸੇ ਕਾਫੀ ਸ਼ਾਪ ਤੇ ਰੁਕ ਤੇ ਆਪਾਂ ਕਾਫੀ ਪੀਈਏ।
ਠੀਕ ਹੈ।
ਗੱਲ ਸੁਣੋ ਮੇਰੀ, ਗੱਲ ਸੁਣੋ।
ਮੈਂ ਬੋਲਾ ਨਹੀਂ ਹੈਗਾ, ਮੈਨੂੰ ਸੁਣੀ ਜਾਂਦਾ। ਹਾਂ ਦੱਸ।
ਮੈਂ ਦੀਪ ਨੂੰ ਮਿਲਣਾ।
ਮੈਂ ਦੀਪ ਹੀ ਹਾਂ।
ਨਹੀਂ, ਤੁਸੀਂ ਦੀਪ ਨਹੀਂ ਹੋ।
ਤੇਰਾ ਦਿਮਾਗ ਸੈੱਟ ਹੈ? ਕਿਉਂ ਪਾਗਲਾਂ ਵਾਲੀਆਂ ਗੱਲਾਂ ਕਰੀ ਜਾਂਦੀ ਐ?
ਪਾਗਲ ਤਾਂ ਮੈਂ ਉਸ ਦਿਨ ਹੀ ਹੋ ਗਈ ਸੀ ਜਿਸ ਦਿਨ ਤੁਹਾਨੂੰ ਪਿਆਰ ਕਰ ਬੈਠੀ ਸੀ ਤੇ ਘਰਦਿਆਂ ਨੂੰ ਛੱਡ ਕੇ ਤੁਹਾਡਾ ਹੱਥ ਫੜਿਆ ਸੀ। ਹੁਣ ਕਿੱਧਰ ਗਿਆ ਤੁਹਾਡਾ ਪਿਆਰ ਤੇ ਵਾਅਦੇ ਜੋ ਵਿਆਹ ਤੋਂ ਪਹਿਲਾਂ ਕੀਤੇ ਸੀ?
ਆ ਤੈਨੂੰ ਪਿਆਰ ਕਰਨਾ ਨਾ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸੀ ਜੋ ਮੈਂ ਹੁਣ ਤੱਕ ਭੁਗਤ ਰਿਹਾ।
ਸੱਚੀ ਅਸੀਂ ਕੁੜੀਆਂ ਨਾ ਬਹੁਤ ਭੋਲੀਆਂ ਹੁੰਦੀਆਂ, ਜੋ ਝੂਠੇ ਪਿਆਰ 'ਚ ਆ ਕੇ ਰੱਬ ਵਰਗੇ ਮਾਪਿਆਂ ਨੂੰ ਛੱਡ ਦਿੰਦੀਆਂ, ਉਹਨਾਂ ਨੂੰ ਬੇਇੱਜ਼ਤ ਕਰ ਦਿੰਦੀਆਂ ਤੇ ਬਾਅਦ ਵਿੱਚ ਅਸੀਂ ਕਿਸੇ ਪਾਸੇ ਦੇ ਨਹੀਂ ਰਹਿੰਦੀਆਂ।
ਉਹ ਰੱਬ ਦਾ ਵਾਸਤਾ, ਮੇਰਾ ਸਿਰ ਨਾ ਖਾ ਤੂੰ, ਮੈਨੂੰ ਹੋਰ ਵੀ ਬਹੁਤ ਟੈਨਸ਼ਨਾਂ ਨੇ। ਐਵੇਂ ਦਿਮਾਗ ਖਰਾਬ ਕਰ ਰੱਖਿਆ ਮੇਰਾ ਤੂੰ। ਹੈਲੋ, ਹਾਂ ਅਵਤਾਰ ਬਾਈ।
ਭਾਬੀ ਜੀ, ਇਹੋ ਜਿਹਾ ਕੀ ਹੋ ਗਿਆ ਜੋ ਤੁਸੀਂ ਮੈਨੂੰ ਇੰਨੀ ਰਾਤ ਮੈਸੇਜ ਕੀਤਾ ਤੇ ਇੱਥੇ ਬੁਲਾਇਆ?
ਅਵਤਾਰ, ਗੱਲ ਇੱਦਾਂ ਕਿ ਮੈਨੂੰ ਸਿਰਫ ਤੁਹਾਡੇ ਤੇ ਭਰੋਸਾ। ਤੁਸੀਂ ਦੀਪ ਦੇ ਇੱਕ ਵਧੀਆ ਦੋਸਤ ਵੀ ਹੋ ਤੇ ਮੈਂ ਤੁਹਾਨੂੰ ਭਰਾ ਵੀ ਮੰਨਦੀ ਹਾਂ।
ਕੋਈ ਗੱਲ ਨਹੀਂ ਭਾਬੀ ਜੀ, ਤੁਸੀਂ ਗੱਲ ਦੱਸੋ ਕੀ ਹੈ?
ਗੱਲ ਇੱਦਾਂ।
ਭਾਬੀ ਜੀ, ਮੈਂ ਸਮਝ ਸਕਦਾ ਤੁਹਾਡਾ ਦੁੱਖ। ਮੈਨੂੰ ਇਹ ਵੀ ਪਤਾ ਸੀ ਵੀ ਉਹ ਕਿਸੇ ਨਾਲ ਗੱਲਾਂ ਕਰਦਾ। ਮੈਂ ਕਈ ਵਾਰੀ ਸਮਝਾਇਆ ਸੀ ਉਹਨੂੰ, ਪਰ ਆਹ ਤਾਂ ਉਹਨੇ ਹੱਦ ਹੀ ਕਰਤੀ।
ਅਵਤਾਰ, ਆਹ ਉਸ ਕੁੜੀ ਦਾ ਨੰਬਰ ਹੈ, ਮੈਂ ਇਸ ਨੂੰ ਇੱਕ ਵਾਰ ਮਿਲਣਾ ਚਾਹੁੰਦੀ ਹਾਂ।
ਕੋਈ ਗੱਲ ਨਹੀਂ ਭਾਬੀ ਜੀ, ਮੈਂ ਕਰਦਾ ਉਹਦੇ ਨਾਲ ਗੱਲ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਅਵਤਾਰ ਹਾਂ ਜੀ, ਜਿਹਨੇ ਕੱਲ੍ਹ ਤੁਹਾਨੂੰ ਫੋਨ ਕੀਤਾ ਸੀਗਾ ਜੀ।
ਅੱਛਾ, ਤੁਸੀਂ ਕੀ ਗੱਲ ਕਰਨੀ ਹੈ ਫਿਰ ਦੀਪ ਬਾਰੇ?
ਅਸਲ 'ਚ ਗੱਲ ਮੈਂ ਨਹੀਂ ਜੀ, ਇਹਨਾਂ ਨੇ ਕਰਨੀ ਤੁਹਾਡੇ ਨਾਲ ਜੀ।
ਇਹ ਕੌਣ ਨੇ?
ਮੈਂ ਦੀਪ ਦੀ ਵਾਈਫ ਹਾਂ।
ਅੱਛਾ, ਤੂੰ ਆ ਉਹ ਘਟੀਆ ਔਰਤ ਜਿਹਨੇ ਆਪਦੇ ਹੀ ਪਤੀ ਦਾ ਜੀਣਾ ਹਰਾਮ ਕੀਤਾ ਹੋਇਆ। ਤੇਰੇ ਵਰਗੀ ਘਰ ਵਾਲੀ ਨਾਲ ਤਾਂ ਬੰਦਾ ਮਰੇ ਹੀ ਚੰਗਾ ਹੈ। ਇੰਨਾ ਕੌਣ ਪਰੇਸ਼ਾਨ ਕਰਦਾ ਹੁੰਦਾ ਜਿੰਨਾ ਤੂੰ ਕੀਤਾ ਹੋਇਆ ਦੀਪ ਨੂੰ। ਜਾ ਵਗ ਜਾ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ।
ਮੈਨੂੰ ਪਤਾ ਜੋ ਗੱਲਾਂ ਤੂੰ ਕਰ ਰਹੀ ਹੈ ਨਾ, ਇਹ ਤੈਨੂੰ ਦੀਪ ਨੇ ਕਹੀਆਂ ਹੋਣੀਆਂ। ਜੀਣਾ ਹਰਾਮ ਮੈਂ ਨਹੀਂ, ਉਹਨੇ ਮੇਰਾ ਕੀਤਾ ਹੋਇਆ। ਜਿਸ ਬੰਦੇ ਲਈ ਉਹ ਆਪਣਾ ਸਭ ਕੁਝ ਛੱਡ ਕੇ ਆ ਸਕਦੀ ਹੈ, ਆਪਣੇ ਮਾਂ ਪਿਓ, ਭੈਣ ਭਰਾ, ਸਭ ਰਿਸ਼ਤੇ ਤੋੜ ਕੇ ਆ ਸਕਦੀ ਹੈ, ਉਹ ਉਸ ਦੀ ਜ਼ਿੰਦਗੀ ਨਰਕ ਕਿਵੇਂ ਬਣਾ ਸਕਦੀ ਹੈ? ਮੈਂ ਤਾਂ ਹੁਣ ਆਪਣੇ ਘਰ ਵਾਪਸ ਵੀ ਨਹੀਂ ਜਾ ਸਕਦੀ।
ਕੀ ਤੁਹਾਡੀ ਲਵ ਮੈਰਿਜ ਹੈ?
ਹਾਂ, ਪਤਾ ਨਹੀਂ ਕਿਹੜਾ ਮਾੜਾ ਟਾਈਮ ਸੀ ਜਦੋਂ ਮੈਂ ਇਹਨਾਂ ਨੂੰ ਪਿਆਰ ਕਰ ਬੈਠੀ।
ਸੌਰੀ ਦੀਦੀ, ਮੈਂ ਤੁਹਾਨੂੰ ਇੰਨਾ ਮਾੜਾ ਬੋਲਿਆ। ਤੁਹਾਡੇ ਪ੍ਰਤੀ ਮੇਰੇ ਅੰਦਰ ਦੀਪ ਨੇ ਜ਼ਹਿਰ ਹੀ ਇੰਨਾ ਭਰਤਾ ਸੀ।
ਕੋਈ ਗੱਲ ਨਹੀਂ ਦੀਦੀ, ਮੈਂ ਵੀ ਇਹ ਸੋਚਦੀ ਸੀ ਕਿ ਇੱਕ ਔਰਤ ਹੋ ਕੇ ਇੱਕ ਔਰਤ ਦਾ ਘਰ ਕਿਵੇਂ ਪੱਟ ਸਕਦੀ ਹੈ, ਜਦੋਂ ਕਿ ਪਤਾ ਹੋਵੇ ਕਿ ਉਹ ਵਿਆਹਿਆ ਹੋਇਆ।
ਕੋਈ ਗੱਲ ਨਹੀਂ ਦੀਦੀ, ਹੁਣ ਤੁਸੀਂ ਘਰ ਜਾਓ, ਹੁਣ ਅੱਗੇ ਦੇਖਿਓ ਹੁੰਦਾ ਕੀ ਹੈ।
ਠੀਕ ਹੈ ਦੀਦੀ।
ਹੈਲੋ, ਕਿੱਥੇ ਹੋ? ਪਾਰਕ ਚ ਆਓ, ਮੈਂ ਤੁਹਾਨੂੰ ਮਿਲਣਾ ਹੈ। ਥੋੜਾ ਜਲਦੀ ਆ ਜਾਓ। ਠੀਕ ਹੈ।
ਓਏ, ਇਹੋ ਜਿਹੀ ਕਿਹੜੀ ਐਮਰਜੈਂਸੀ ਪੈ ਗਈ ਜੋ ਤੂੰ ਮੈਨੂੰ ਇੰਨੀ ਜਲਦੀ ਬੁਲਾਇਆ? ਉਹ ਬੋਲ ਪਾ ਹੁਣ।
ਤੁਹਾਡਾ ਦੋਸਤ ਆਇਆ ਸੀ ਮੈਨੂੰ ਮਿਲਣ।
ਅੱਛਾ।
ਨਾਲ ਤੁਹਾਡੀ ਵਾਈਫ ਵੀ ਆਈ ਸੀ।
ਰਮਨ ਆਈ ਸੀ?
ਹਾਂ, ਰਮਨ ਆਈ ਸੀ, ਤੁਹਾਡੀ ਧਰਮ ਪਤਨੀ।
ਕੀ ਕਹਿੰਦੀ ਸੀ ਉਹ?
ਕੁਛ ਨਹੀਂ, ਮੈਂ ਉਹਦੀ ਕੋਈ ਗੱਲ ਨਹੀਂ ਸੁਣੀ ਤੇ ਉਹ ਉੱਥੋਂ ਚਲੇ ਗਏ।
ਚਲੋ ਵਧੀਆ ਕੀਤਾ ਤੂੰ ਉਹਦੀ ਕੋਈ ਗੱਲ ਨਹੀਂ ਸੁਣੀ, ਉਹ ਇੱਕ ਨੰਬਰ ਦੀ ਘਟੀਆ ਔਰਤ ਹੈ।
ਘਟੀਆ ਉਹ ਨਹੀਂ, ਸਗੋਂ ਤੂੰ ਐ। ਸਾਰਾ ਕੁਝ ਦੱਸਿਆ ਮੈਨੂੰ ਉਹਨੇ ਤੇਰੇ ਬਾਰੇ, ਕਿਵੇਂ ਤੂੰ ਉਹਨੂੰ ਹਰ ਟਾਈਮ ਟੌਰਚਰ ਕਰਦਾ, ਨਾਲੇ ਕੁੱਟਦਾ ਮਾਰਦਾ। ਨਾ ਤੂੰ ਤਾਂ ਕਹਿੰਦਾ ਸੀ ਮੇਰੀ ਅਰੇਂਜ ਮੈਰਿਜ ਹੈ, ਲਵ ਮੈਰਿਜ ਨਹੀਂ।
ਪਾਲੀ, ਮੇਰੀ ਗੱਲ ਤਾਂ ਸੁਣ ਤੂੰ।
ਮੈਂ ਤੇਰੀ ਕੋਈ ਗੱਲ ਨਹੀਂ ਸੁਣੀ। ਜਿਹੜਾ ਬੰਦਾ ਇੱਕ ਵਾਰ ਲਵ ਮੈਰਿਜ ਕਰਾ ਕੇ ਦੁਬਾਰਾ ਲਵ ਮੈਰਿਜ ਬਾਰੇ ਸੋਚ ਸਕਦਾ ਹੈ, ਕੀ ਇਹ ਗਲਤ ਨਹੀਂ? ਮੈਂ ਤੇਰਾ ਸਾਥ ਤਾਂ ਦਿੱਤਾ ਸੀ ਵੀ ਤੂੰ ਘਰੋਂ ਦੁਖੀ ਹੈ, ਤੈਨੂੰ ਸਹਾਰੇ ਦੀ ਲੋੜ ਹੈ, ਪਰ ਤੂੰ ਤਾਂ ਮੇਰੇ ਨਾਲ ਹੀ ਫਰਾਡ ਕਰਨ ਲੱਗਿਆ ਸੀ।
ਪਾਲੀ, ਮੇਰੀ ਗੱਲ ਤਾਂ ਸੁਣ ਤੂੰ।
ਤੇਰੀ ਗੱਲ ਸੁਣਦੀ ਹੈ ਮੇਰੀ ਜੁੱਤੀ। ਤੁਰ ਜਾ ਹੁਣ ਇੱਥੋਂ।
ਪਾਲੀ।
ਦੇਖ, ਮੈਨੂੰ ਇਸ ਤੋਂ ਵੱਧ ਗੁੱਸਾ ਆਵੇ ਨਾ, ਇਸ ਤੋਂ ਪਹਿਲਾਂ ਤੁਰ ਜਾ ਤੂੰ ਇੱਥੋਂ। ਜਾ ਹੁਣ।
ਦੀਪ, ਤੂੰ ਪਹਿਲਾ ਇਨਸਾਨ ਸੀ ਜਿਸ ਨੂੰ ਮੈਂ ਆਪਣੇ ਮਾਂ-ਪਿਓ ਤੋਂ ਵੀ ਵੱਧ ਪਿਆਰ ਕੀਤਾ ਸੀ ਤੇ ਤੇਰੇ ਕਰਕੇ ਉਹਨਾਂ ਨੂੰ ਛੱਡ ਕੇ ਆਈ ਸੀ ਤੇ ਸ਼ਾਇਦ ਉਹ ਕੀਤੇ ਗੁਨਾਹ ਦੀ ਸਜ਼ਾ ਮੈਨੂੰ ਮਿਲ ਰਹੀ ਹੈ। ਮੈਂ ਤੈਨੂੰ ਆਪਣਾ ਰੱਬ ਮੰਨਿਆ ਸੀ ਤੇ ਅੱਜ ਉਹ ਰੱਬ ਮੈਨੂੰ ਧੋਖਾ ਦੇ ਰਿਹਾ ਹੈ। ਮੈਨੂੰ ਲੱਗਦਾ ਹੈ ਕਿ ਜਿੰਨਾ ਪਿਆਰ ਤੈਨੂੰ ਉਹ ਕੁੜੀ ਕਰਦੀ ਹੈ, ਸ਼ਾਇਦ ਮੈਂ ਨਹੀਂ ਕਰ ਸਕੀ। ਤੈਨੂੰ ਤੇਰੀ ਨਵੀਂ ਜ਼ਿੰਦਗੀ ਮੁਬਾਰਕ ਤੇ ਮੈਂ ਤੇਰੇ ਤੋਂ ਅੱਜ ਹਮੇਸ਼ਾ ਲਈ ਦੂਰ ਜਾ ਰਹੀ ਹਾਂ। ਹੋ ਸਕਦਾ ਜਦੋਂ ਤੱਕ ਇਹ ਖਤ ਤੈਨੂੰ ਮਿਲੇ, ਉਦੋਂ ਤੱਕ ਮੌਤ ਨੇ ਮੈਨੂੰ ਗਲ ਲਾ ਲਿਆ ਹੋਵੇ। ਤੇਰੀ ਰਮਨ।
ਤੁਹਾਨੂੰ ਕੀ ਲੱਗਿਆ, ਮੈਂ ਤੁਹਾਨੂੰ ਛੱਡ ਕੇ ਚਲੀ ਜਾਊਂਗੀ? ਜੇ ਤੁਹਾਨੂੰ ਛੱਡ ਕੇ ਜਾਣਾ ਹੁੰਦਾ ਨਾ, ਹੁਣ ਨੂੰ ਕਦੋਂ ਦੀ ਚਲੇ ਜਾਂਦੀ। ਪਰ ਮੈਨੂੰ ਆਪਣੇ ਪਿਆਰ ਤੇ ਪੂਰਾ ਭਰੋਸਾ ਸੀ ਕਿ ਤੁਸੀਂ ਜ਼ਰੂਰ ਵਾਪਸ ਆਓਗੇ। ਮੈਂ ਤਾਂ ਸਿਰਫ ਇਹ ਦੇਖ ਰਹੀ ਸੀ ਕਿ ਤੁਹਾਨੂੰ ਮੇਰੇ ਜਾਣ ਦਾ ਕਿੰਨਾ ਕੁ ਦੁੱਖ ਹੁੰਦਾ ਹੈ।
ਰਮਨ, ਮੈਂ ਤੈਨੂੰ ਬਹੁਤ ਦੁੱਖ ਦਿੱਤੇ ਆ, ਮੈਨੂੰ ਮਾਫ ਕਰ ਦੀ ਰਮਨ, ਮੈਨੂੰ ਮਾਫ ਕਰ।
ਬਸ ਹੁਣ ਕੁਝ ਕਹਿਣ ਦੀ ਲੋੜ ਨਹੀਂ।